ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਉਮੀਦ ਆ ਕਿਸਾਨ ਵੀਰੋ ਸਾਰੇ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਜਿਹੜੇ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਸ਼ੇਅਰ ਵੀ ਵੀਡੀਓ ਜ਼ਰੂਰ ਕਰ ਦਿਓ, ਕਿਉਂਕਿ ਕਿਸਾਨ ਸੀਜ਼ਨ ਦਾ ਮੂਹਰੇ ਟਾਈਮ ਆ ਰਿਹਾ ਤੂੜੀ ਦਾ ਤੇ ਕਿਸਾਨ ਵੀਰਾਂ ਨੂੰ ਕਈ ਵਾਰੀ ਜ਼ਰੂਰਤ ਹੁੰਦੀ ਕਿਸੇ ਕਿਸਾਨ ਵੀਰ ਨੂੰ। ਤੇ ਇਹ ਵੀਡੀਓ ਦੇ ਵਿੱਚ ਦੋ ਟਰਾਲੀਆਂ ਸਮੇਤ ਜਾਲੀ, 11 ਫੁੱਟੀਆਂ ਦੋਨੇ ਟਰਾਲੀਆਂ ਤੇ ਇੱਕ ਤੂੜੀ ਰੀਪਰ ਜਿਹੜਾ ਹੈਗਾ ਕਿਸਾਨ ਵੀਰ ਨੇ ਸੇਲ ਕਰਨਾ ਹੈ। ਜੇ ਕੋਈ ਕਿਸਾਨ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦਾ। ਤੇ ਦੋਸਤੋ, ਟਰਾਲੀਆਂ ਦੋਨੇ ਤੇ ਇੱਕ ਮਸ਼ੀਨ ਕਿਸਾਨ ਵੀਰ ਨੇ ਵੇਚਣੀ ਆ। ਟਰਾਲੀਆਂ ਕਿਹੜੀਆਂ ਤੁਸੀਂ ਦੇਖ ਸਕਦੇ ਹੋ, 11 ਫੁੱਟੀਆਂ ਟਰਾਲੀਆਂ ਹੈ, ਸਮੇਤ ਜਾਲੀ ਹੈ। ਤੇ ਦੋਨਾਂ ਟਰਾਲੀਆਂ ਦਾ ਰੇਟ ਆ ਦੋਸਤੋ ਹੈਗਾ 1,80,000। ਇੱਕ ਟਰਾਲੀ ਦਾ ਰੇਟ ਜਿਹੜਾ 90,000 ਕਿਸਾਨ ਵੀਰ ਨੇ ਡਿਮਾਂਡ ਕਰੀ ਆ। ਤੁਸੀਂ ਚੰਗੀ ਤਰ੍ਹਾਂ ਤਸੱਲੀ ਕਰਕੇ ਚੈੱਕ ਕਰਕੇ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ ਜੀ। ਟਾਇਰਾਂ ਦੀ ਕੰਡੀਸ਼ਨ ਵੀ ਤਕਰੀਬਨ ਵਧੀਆ ਪਈ ਆ, ਜਾਲੀ ਸਮੇਤ ਜਾਲੀ ਦੀ ਕੰਡੀਸ਼ਨ ਵੀ ਵਧੀਆ ਪਈ ਆ। 11 ਫੁੱਟੀਆਂ ਟਰਾਲੀਆਂ ਦੋਸਤੋ, ਨੇੜੇ ਨਿਹਾਲ ਸਿੰਘ ਵਾਲਾ ਦੇ ਪਿੰਡ ਪੈਂਦਾ ਜੀ, ਪਿੰਡ ਖੋਟੇ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਕੋਈ ਵੀ ਕਿਸਾਨ ਵੀਰ ਖਰੀਦਣ ਦਾ ਚਾਹਵਾਨ ਹੋਵੇ ਚੰਗੀ ਤਰ੍ਹਾਂ ਤਸੱਲੀ ਕਰ ਸਕਦਾ। ਤੇ ਆਹ ਤੂੜੀ ਰੀਪਰ ਆ ਜੀ KS company ਦਾ, 2017 ਮਾਡਲ ਆ ਜੀ, ਮਹਿੰਦਰਾ ਅਰਜਨ ਟਰੈਕਟਰ ਤੇ ਚੱਲਿਆ ਹੋਇਆ। ਕੰਡੀਸ਼ਨ ਇਹਦੀ ਵੀ ਚੰਗੀ ਪਈ ਆ। ਤੇ ਮੁੱਲ ਇਹਦਾ ਕਿਸਾਨ ਵੀਰੋ ਕਿਸਾਨ ਵੀਰ ਨੇ ਰੱਖਿਆ ਜੀ 1.5 ਲੱਖ ਰੁਪਈਆ। 2017 ਮਾਡਲ ਹੈ, ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦ ਸਕਦੇ ਹੋ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ।